ਨਵਾਂ ਸਾਲ 2024 ਸਮੁੱਚੇ ਪੰਜਾਬੀਆਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ ਬਹੁਜਨ ਸਮਾਜ ਦੇ ਲੋਕ ਜਿਹੜੇ ਆਜ਼ਾਦੀ ਦੇ 75 ਸਾਲਾਂ ਚ ਵੀ ਸਮਾਜਿਕ ਬਰਾਬਰੀ ਲਈ ਬਰਾਬਰਤਾ ਲਈ ਲੜ ਰਹੇ ਆ ਆਰਥਿਕ ਆਜ਼ਾਦੀ ਤੇ ਪਰਵਰਤਨ ਦੇ ਸੰਕਲਪ ਲਈ ਲੜ ਰਹੇ ਆ ਉਹ ਟੀਚਾ 2024 ਦੇ ਵਿੱਚ ਵੀ ਇਸੇ ਹੀ ਤਰ੍ਹਾਂ ਬਾਦਸਤੂਰ ਚੱਲਦਾ ਰਹੇਗਾ ਬਹੁਜਨ ਸਮਾਜ ਨੂੰ ਲਾਮਬੰਦ ਕਰਨ ਲਈ ਬਸਪਾ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਚ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਲਾਮਬੰਦੀ ਜਿਹੜੀ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਚੱਲ ਰਹੀ ਆ ਉਹ ਸੁਪਨਾ ਜਿਹੜਾ ਗੁਰੂਆਂ ਨੇ ਲਿਆ ਸੀ ਮਾਨਸ ਕੀ ਜਾਤੀ ਸਭੇ ਇੱਕੇ ਪਹਿਚਾਣ ਬੋ ਉਹ ਸੁਪਨਾ ਜਿਹੜਾ ਸਾਬਕਾ ਸ਼ੀਰਮ ਨੇ ਲਿਆ ਸੀ ਜਿਸਕੇ ਜਿਤਨੀ ਸੰਖਿਆ ਭਾਰੀ ਉਸਕੇ ਉਤਨੀ ਹਿੱਸੇਦਾਰੀ ਇਹ ਸੁਪਨੇ ਨੂੰ ਪੂਰਾ ਕਰਨ ਦੇ ਲਈ 224 ਦੇ ਵਿੱਚ ਵੀ ਅਸੀਂ ਲੜਦੇ ਰਹਾਂਗੇ ਇਸ ਅੰਦੋਲਨ ਨੂੰ ਅੱਗੇ ਵਧਾਉਣ ਲਈ ਰੋਜ਼ ਲੜਦੇ ਰਹਾਂਗੇ ਨਵੇਂ ਸਾਲ ਦੀ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਵਧਾਈ ਔਰ ਅਰਦਾਸ ਹੈ ਕੁਦਰਤ ਅੱਗੇ ਕਿ ਸਮੁੱਚੇ ਪੰਜਾਬ ਪੰਜਾਬੀ ਦੇਸ਼ ਵਾਸੀ ਧਰਤੀ ਤੇ ਵਸਣ ਵਾਲਾ ਹਰ ਜੀ ਚੰਗੀ ਸਿਹਤ ਖੁਸ਼ਹਾਲ ਜੀਵਨ ਗੁਜ਼ਾਰੇ ਧੰਨਵਾਦ